ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Gharota ਦੇ 10ਵੀਂ ਅਤੇ 12ਵੀਂ ਜਮਾਤ ਦਾ ਐਲਾਨਿਆ ਨਤੀਜਾ ਸ਼ਾਨਦਾਰ ਰਹਿਣ ਤੇ ਹੋਣਹਾਰ ਵਿਦਿਆਰਥੀਆਂ ਦਾ ਸਨਮਾਨ ਸਮਾਰੋਹ ਆਯੋਜਿਤ ਹੋਇਆ, ਜਿਸ ਵਿੱਚ ਪ੍ਰਿੰਸੀਪਲ ਪੰਕਜ ਮਹਾਜਨ ਅਤੇ ਸਮੂਹ ਸਟਾਫ ਵੱਲੋਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹੋਏ ਅਗਾਂਹ ਵੀ ਇਸ ਤਰ੍ਹਾਂ ਮੱਲਾਂ ਮਾਰਨ ਨੂੰ ਪ੍ਰੇਰਿਤ ਕੀਤਾ ਤਾਂ ਕਿ ਮਾਪਿਆਂ ਅਤੇ ਪਿੰਡ ਤੇ ਸਕੂਲ ਦੇ ਨਾਂ ਨੂੰ ਰੋਸ਼ਨ ਕੀਤਾ ਜਾ ਸਕੇ।
ਮਾਰਨਿੰਗ ਜੀ। ਅੱਜ ਸੁਤੰਤਰਤਾ ਸੰਗਰਾਮੀ ਸ਼੍ਰੀ ਹੰਸਰਾਜ ਸਰਕਾਰੀ ਸੀਨੀਅਰ ਸੈਕੰਡਰੀ pm shri smart school Gharota ਦੇ ਵਿੱਚ ਬੱਚਿਆਂ ਦੀ ਸ਼ਾਨਦਾਰ ਕਾਰਗੁਜ਼ਾਰੀ, ਜਿਹੜੀ 2024-25 ਦੇ ਬੱਚੇ 10ਵੀਂ ਤੇ 12ਵੀਂ ਵਿੱਚ ਅਪੀਅਰ ਹੋਏ ਸੀ, ਉਹਨਾਂ ਦੇ ਨਤੀਜੇ ਘੋਸ਼ਿਤ ਕੀਤੇ ਗਏ ਤੇ ਬੱਚਿਆਂ ਨੂੰ 90% ਤੋਂ ਉੱਤੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਜਿਹੜਾ ਹੈ ਉਹ ਸਨਮਾਨਿਤ ਕੀਤਾ ਗਿਆ। ਔਰ ਉਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਸਾਡੇ 12ਵੀਂ ਜਮਾਤ ਦੇ ਕੁੱਲ 111 ਬੱਚਿਆਂ ਦੇ ਵਿੱਚੋਂ ਜਿਹੜੇ 14 ਬੱਚਿਆਂ ਨੇ 90% ਤੋਂ ਉੱਤੇ ਜਿਹੜੇ ਆ ਉਹ ਨੰਬਰ ਲਏ ਨੇ, ਜਿਹਦੇ ਵਿੱਚੋਂ ਟੌਪ ਲੜਕੀ 94% ਲੈ ਕੇ ਪਲੱਸ 2 ਮੈਡੀਕਲ ਦੇ ਵਿੱਚੋਂ ਦੀਆ ਆਈ ਹੈ। ਇਸੇ ਤਰ੍ਹਾਂ ਹੀ ਜਿਹੜੀ 10ਵੀਂ ਜਮਾਤ ਆ, ਉਹਦੇ ਚੋਂ 88 ਬੱਚਿਆਂ ਨੇ ਇਮਤਿਹਾਨ ਦਿੱਤਾ, ਜਿਹਦੇ ਵਿੱਚੋਂ 10 ਬੱਚਿਆਂ ਨੇ 90% ਤੋਂ ਉੱਤੇ ਨੰਬਰ ਲਏ, ਜਿਹਦੇ ਵਿੱਚੋਂ 94% ਨੰਬਰ ਲੈ ਕੇ ਲੜਕੀ ਜਿਹੜੀ ਆ ਉਹ ਫਸਟ ਆਈ ਹੈ। ਸੋ ਮੇਰਾ ਸਕੂਲ ਦਾ ਨਤੀਜਾ ਜਿਹੜਾ ਹੈ, ਮੈਨੂੰ ਇਹ ਦੱਸਣ ਦੇ ਵਿੱਚ ਬੜਾ ਗਰਵ ਮਹਿਸੂਸ ਹੋ ਰਿਹਾ ਕਿ ਮੇਰੇ ਸਕੂਲ ਦਾ ਨਤੀਜਾ 10ਵੀਂ ਦੇ ਵਿੱਚ ਵੀ 100% ਰਿਹਾ, ਹਰ ਤਰ੍ਹਾਂ ਦੀ ਜੋ ਪਿਛਲੇ 5 ਸਾਲਾਂ ਦਾ ਟਰੈਕ ਰਿਕਾਰਡ ਹੈ। ਸੋ ਮੈਂ ਪਰਮਪਿਤਾ ਪਰਮੇਸ਼ਵਰ ਦੇ ਅੱਗੇ ਇਹੀ ਬੇਨਤੀ ਕਰਦਾ ਕਿ ਇਹ ਬੱਚੇ ਜਿਹੜੇ ਆ ਇਸੇ ਤਰ੍ਹਾਂ ਹੀ ਅੱਗੇ ਵਧੀਆ ਕਲਾਸਾਂ ਦੇ ਵਿੱਚ ਆਪਣੀਆਂ ਨਵੀਆਂ ਤੋਂ ਨਵੀਆਂ ਪੁਲਾਂਘਾਂ ਤੇ ਤਰੱਕੀਆਂ ਕਰਨ ਤੇ ਉਹਨਾਂ ਦੇ ਮਾਤਾ ਪਿਤਾ ਜਿਹੜੇ ਆ ਹਮੇਸ਼ਾ ਖੁਸ਼ ਰਹਿਣ। ਧੰਨਵਾਦ ਜੀ।